ਲੈ ਵੀ ਕਰਾਹ ਦਾ ਨਿਬੜ ਗਿਆ ਕੰਮ, ਹੁਣ ਆਪਾਂ ਲੱਗੇ ਧੋਣ। ਤੇ ਆਹ ਕਰਤਾ ਸਾਫ਼ ਡਿਸਟ੍ਰੀਬਿਊਟਰ, ਓਕੇ ਕਰਤਾ ਬੁਰਸ਼ ਨਾਲ ਜਮਾਂ। ਧੋ ਕੇ ਖੜਾਵਾਂਗੇ, ਪਰ ਇਹ ਇਤਬਾਰ ਨਹੀਂ ਕਿਹੜਾ ਲਵੇੜਨ ਵਾਲਾ ਆ ਜੇ। ਪਰ ਹੁਣ ਤਕਰੀਬਨ ਨਿਬੜਿਆ ਹੋਇਆ, ਮੀਂਹ ਪਿਆ ਹੋਇਆ ਤੇ ਮੱਕੀਆਂ ਵਾਲੇ ਵੀ ਹੁਣ ਮੁਸ਼ਕਲ ਨਾਲ ਉਹਨਾਂ 'ਚ ਲੱਗੇ ਕਰਾਹ। ਤੇ ਬਸ ਹੁਣ ਤਾਂ ਕਿਹਨੇ ਆਉਣਾ ਵੈਸੇ, ਧੋ ਦਿੰਦੇ ਆ ਹੁਣ। ਕਰਾਹ ਧੋਤਾ ਜਮਾਂ ਓਕੇ ਕਰਤਾ, ਚਮਕ ਗਿਆ। ਤੇ ਦੇਖੋ ਬਿਲਕੁਲ ਚਮਕਾਤਾ, ਵਿੱਚੋਂ ਵੀ ਖੋਲ੍ਹ ਕੇ ਆਹ ਟਾਪਾ ਜਿਹਾ, ਇੱਥੇ ਰੇਤਾ ਮਿੱਟੀ ਬਹੁਤ ਖੜ ਜਾਂਦਾ। ਆਹ ਦੇਖੋ, ਆਹ ਗੇਅਰ ਜਿਹਾ ਸਾਰਾ 'ਚ ਪਾਣੀ ਮਾਰ ਕੇ ਸਭ ਧੋਤਾ। ਤੇ ਆਹ ਦੇਖੋ ਡਿਸਟ੍ਰੀਬਿਊਟਰ, ਲੱਗਦਾ ਵੀ ਸੀਜ਼ਨ ਲਾਇਆ ਹੋਇਆ। ਇਹ ਸਾਰੀਆਂ ਚੀਜ਼ਾਂ 'ਚੋਂ ਗਾਰਾ ਕੱਢਣਾ ਚਾਹੀਦਾ, ਕਿਉਂਕਿ ਫੇਰ ਜਰ ਪਈ ਜਾਂਦੀ ਹੈ। ਸਭ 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 ਕਿਤੋਂ ਓਕੇ ਕਰਤਾ। ਦੇਖੋ, ਹੁਣ ਇਹਨੂੰ ਤੇਲ ਲਾ ਕੇ ਖੜਾ ਦਾਂਗੇ ਤੇ ਐਨ ਬਣ ਗਿਆ ਓਕੇ। ਦੇਖੋ, ਬਣ ਗਿਆ ਨਵਾਂ ਜਮਾਂ। ਇਹ ਰੰਗ ਖਿੜਦਾ ਬਹੁਤ ਆ, ਪਤਾ ਨਹੀਂ ਕੀ ਚੱਕਰ। ਤੇ tractor ਧੋਣ ਵਾਲਾ ਪਿਆ ਹਲੇ, ਇਹ ਵੀ ਬਹੁਤ ਲਿਬੜਿਆ ਹੋਇਆ, ਇਹਨੂੰ ਵੀ ਧੋਵਾਂਗੇ, ਦੇਖਦੇ ਹਾਂ। ਅੱਜ ਪਹਿਲਾਂ ਕਰਾਹ ਖੜਾ ਦਈਏ, ਫਿਰ ਦੇਖਦੇ ਹਾਂ ਜੇ ਟਾਈਮ ਲੱਗਿਆ ਤਾਂ।